ਅੱਜ ਦੋਰਾਹਾ ਨਗਰ ਕੌਂਸਲ ਵਿਖੇ ਕਾਰਜ ਸਾਧਕ ਅਫਸਰ ਹਰਨਰਿੰਦਰ ਸਿੰਘ ਸ਼ੇਰਗਿੱਲ ਦੇ ਅਗਵਾਈ ਦੇ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਮਾਨਯੋਗ ਐਸਡੀਓ ਮਨਵਿੰਦਰ ਸਿੰਘ ਹੁੰਦਲ ਵੱਲੋਂ ਨਗਰ ਕੌਂਸਲ ਦੇ ਸਮੂਹ ਸਫਾਈ ਸੇਵਕਾਂ ਨਾਲ ਦੋਰਾਹਾ ਸ਼ਹਿਰ ਦੇ ਵਾਤਾਵਰਣ ਨੂੰ ਸਾਫ਼ ਅਤੇ ਸ਼ੁੱਧ ਰੱਖਣ ਲਈ ਮੀਟਿੰਗ ਕੀਤੀ ਗਈ ਅਤੇ ਕੂੜੇ ਨੂੰ ਨਾ ਸਾੜਨ ਦੇ ਲਈ ਪ੍ਰੇਰਿਤ ਕੀਤਾ ਗਿਆ।
ਦੋਰਾਹਾ ਲੁਧਿਆਣੇ ਦਾ ਵਾਸੀ, ਜੋ ਕਿ ਮਿਊਨਿਸਪਲ ਕੌਂਸਲ ਲੁਧਿਆਣਾ ਵਿਖੇ ਡਿਊਟੀ ਕਰਦੇ ਹਾਂ। ਅਸੀਂ ਸਾਰੇ ਪ੍ਰਣ ਕਰਦੇ ਹਾਂ।
ਅਸੀਂ ਸਾਰੇ ਪ੍ਰਣ ਕਰਦੇ ਹਾਂ।
ਅਸੀਂ ਕਿਸੇ ਵੀ ਤਰ੍ਹਾਂ ਦੇ ਕੂੜੇ ਨੂੰ
ਅਸੀਂ ਕਿਸੇ ਵੀ ਤਰ੍ਹਾਂ ਦੇ ਕੂੜੇ ਨੂੰ ਅੱਗ ਨਹੀਂ ਲਾਵਾਂਗੇ।
ਅੱਗ ਨਹੀਂ ਲਾਵਾਂਗੇ। ਅਸੀਂ ਇਹ ਵੀ ਪ੍ਰਣ ਕਰਦੇ ਹਾਂ।
ਅਸੀਂ ਇਹ ਵੀ ਪ੍ਰਣ ਕਰਦੇ ਹਾਂ।
ਕਿ ਅਸੀਂ ਆਪਣੇ ਸ਼ਹਿਰ ਦੇ ਨਾਗਰਿਕਾਂ ਨੂੰ
ਅਸੀਂ ਆਪਣੇ ਸ਼ਹਿਰ ਦੇ ਨਾਗਰਿਕਾਂ ਨੂੰ
ਅੱਗ ਨਾ ਲਾਉਣ ਪ੍ਰਤੀ ਜਾਗਰੂਕ ਕਰਾਂਗੇ।
ਅੱਗ ਨਾ ਲਾਉਣ ਪ੍ਰਤੀ ਜਾਗਰੂਕ ਕਰਾਂਗੇ।
ਧੰਨਵਾਦ। ਦੋਰਾਹਾ ਲੁਧਿਆਣੇ ਦਾ ਵਾਸੀ, ਜੋ ਕਿ ਮਿਊਨਿਸਪਲ ਕੌਂਸਲ ਲੁਧਿਆਣਾ ਵਿਖੇ ਡਿਊਟੀ ਕਰਦੇ ਹਾਂ।
ਡਿਊਟੀ ਕਰਦੇ ਹਾਂ।
ਅਸੀਂ ਸਾਰੇ ਪ੍ਰਣ ਕਰਦੇ ਹਾਂ।
ਅਸੀਂ ਸਾਰੇ ਪ੍ਰਣ ਕਰਦੇ ਹਾਂ।
ਅਸੀਂ ਕਿਸੇ ਵੀ ਤਰ੍ਹਾਂ ਦੇ ਕੂੜੇ ਨੂੰ
ਅਸੀਂ ਕਿਸੇ ਵੀ ਤਰ੍ਹਾਂ ਦੇ ਕੂੜੇ ਨੂੰ ਅੱਗ ਨਹੀਂ ਲਾਵਾਂਗੇ।
ਅੱਗ ਨਹੀਂ ਲਾਵਾਂਗੇ। ਅਸੀਂ ਇਹ ਵੀ ਪ੍ਰਣ ਕਰਦੇ ਹਾਂ।
ਅਸੀਂ ਇਹ ਵੀ ਪ੍ਰਣ ਕਰਦੇ ਹਾਂ।
ਕਿ ਅਸੀਂ ਆਪਣੇ ਸ਼ਹਿਰ ਦੇ ਨਾਗਰਿਕਾਂ ਨੂੰ
ਅਸੀਂ ਆਪਣੇ ਸ਼ਹਿਰ ਦੇ ਨਾਗਰਿਕਾਂ ਨੂੰ
ਅੱਗ ਨਾ ਲਾਉਣ ਪ੍ਰਤੀ ਜਾਗਰੂਕ ਕਰਾਂਗੇ।
ਅੱਗ ਨਾ ਲਾਉਣ ਪ੍ਰਤੀ ਜਾਗਰੂਕ ਕਰਾਂਗੇ।
ਧੰਨਵਾਦ।